ਨਿਕਲ ਜਾਣਾ ਦੂਜੇ ਪਾਸੇ ਦੀ।
ਇਹ ਇਹਨੇ ਸਾਈਡ ਤੇ ਨਿਕਲ ਜਾਣਾ।
ਓ ਭਾਰਤ ਮਾਤਾ ਕੀ ਜੈ ਕਰਦੇ ਆ, ਜੈ।
ਅੱਜ ਇੱਕ ਹੋਰ ਨਵਾਂ ਖਾਸ ਵਲੌਗ ਲਿਆਉਣ ਲੱਗੇ। ਲੰਡਨ ਦੀਆਂ ਸੜਕਾਂ ਘੁੰਮਦੇ ਫਿਰਦੇ ਆ, ਈਸਟ ਲੰਡਨ ਪਹੁੰਚ ਗਏ ਆ।
ਹਾਂਜੀ, ਈਸਟ ਲੰਡਨ ਪਹੁੰਚ ਗਏ ਆ ਟਾਵਰ ਬ੍ਰਿਜ ਤੇ,
ਟਾਵਰ ਬ੍ਰਿਜ ਹੈਗਾ ਮੈਨੂੰ ਲੱਗਦਾ ਅੱਗੇ। ਮੈਂ ਵੈਸੇ ਮੈਂ ਇੱਕ ਵਾਰੀ ਵਲੌਗ ਲਿਆਂਦੀ ਤਾਂ ਸੀਗੀ ਕੋਹੀਨੂਰ ਦੀ, ਟਾਵਰ ਆਫ ਲੰਡਨ ਦੀ, ਤਾਂ ਥੋੜਾ ਮੈਂ ਘੁੰਮਿਆ ਫਿਰਿਆ ਸੀਗਾ ਇੱਥੇ।
ਪਰ ਉਹ ਵਲੌਗ ਇੰਨਾ ਖਾਸ ਨਹੀਂ ਸੀਗਾ। ਪੁੱਛੋ ਕਿਉਂ?
ਕਿਉਂ?
ਕਿਉਂਕਿ ਇਹਦੇ ਵਿੱਚ ਮੈਂ ਨਹੀਂ ਸੀਗੀ।
ਅੱਛੀ ਐ ਸੀਗਾ, ਮੈਂ ਇਕੱਲਾ ਹੀ ਸੀਗਾ ਉੱਥੇ ਘੁੰਮਦਾ ਫਿਰਦਾ, ਕੋਹੀਨੂਰ ਲੱਭਦਾ।
ਹਾਂਜੀ,
ਤਾਂ ਲੰਡਨ ਦੀ ਵੈਸੇ ਇੱਕ ਖਾਸ ਸਾਈਟ ਆ, ਲੋਕੀ ਬਹੁਤ ਆਉਂਦੇ ਇੱਥੇ ਘੁੰਮਦੇ ਫਿਰਦੇ, ਕਹਿੰਦੇ ਹੁੰਦੇ ਟਾਵਰ ਬ੍ਰਿਜ ਦੇਖਣ ਆਇਆ।
ਅੱਛਾ, ਹਾਂ ਹਾਂ, ਪਤਾ ਜਦ ਹਾਂ ਜਦੋਂ ਮੈਂ ਇੰਡੀਆ ਹੁੰਦੀ ਸੀਗੀ, ਜੇ ਮੈਨੂੰ ਮੇਨ ਤੁਸੀਂ ਇਹਦੀ ਫੋਟੋ ਦਿਖਾ ਦਿਓ, ਮੈਨੂੰ ਪਤਾ ਲੱਗ ਜਾਂਦਾ ਸੀ ਕਿ ਲੰਡਨ ਆ, ਜਿੱਦਾਂ one of the main landmark.
ਆਪਣੀ ਵੀ ਵੈਸੇ Punjabi ਜਦੋਂ ਆਉਂਦੇ ਹੁੰਦੇ ਉਹ ਵੀ ਕਹਿੰਦੇ ਹੁੰਦੇ ਆ। ਅੱਛਾ ਹਾਂ, ਇਹ ਹੈਗਾ ਇੱਥੇ ਲੋਕੀ ਦੇਖੋ ਰਸ਼ ਕਿੰਨਾ ਹੈਗਾ ਆ
ਹਾਂਜੀ, ਯਾ ਅਤੇ ਲੰਡਨ ਬੱਸ ਵੀ ਆ ਗਈ।
ਇੱਥੇ। ਲੋਕੀ
Hop off and off, off and off, on and off.
ਇੱਥੇ ਐਕਸਪਲੋਰ ਕਰਦੇ ਬੱਸ ਥਾਣੀ।
ਹਾਂਜੀ,
ਵੈਸੇ ਬ੍ਰਿਜ ਤਾਂ ਲੰਡਨ 'ਚ ਕਾਫੀ ਹੈਗੇ ਆ,
ਉਹਦੀ ਬਿਲਡਿੰਗ ਸ਼ਾਰਟ ਵੀ ਹੈ ਨਾਲ ਹੀ।
ਸ਼ਾਰਡ ਵੀ ਉੱਥੇ ਹੈਗੀ ਆ।
ਹਾਂਜੀ,
ਸ਼ਾਰਡ ਦੇ ਵਿੱਚ ਲੋਕੀ ਖਾਣ ਪੀਣ ਜਾਂਦੇ ਆ।
ਖਾਣ ਪੀਣ ਜਾਂਦੇ ਆ,
ਵੈਸੇ ਇੱਕ ਗੱਲ ਹੈ ਵਧੀਆ ਮੈਨੂੰ ਲੱਗਦੀ, ਜਿਹੜਾ ਨਾਲ ਰੇਲਿੰਗ ਵੀ ਹੈਗੀ ਉਹ ਵੀ ਉਹੀ ਰੰਗ 'ਚ ਕੀਤਾ ਆ, ਬਲੂ ਤਾਂ ਨੀਲਾ ਤਾਂ ਚਿੱਟਾ,
ਉਹੀ ਰੰਗ ਚ ਕੀਤੀ ਹੈ। ਹਾਂਜੀ, ਪਰ ਉਹ ਡਿਫਰੈਂਟ ਬਲੂ ਆ ਜਿਹੜਾ ਥੱਲੇ ਆ, ਉੱਤੇ ਸਕਾਈ ਬਲੂ ਵਾਂਗੂ ਆ।
ਆਹ ਸਕਾਈ ਕੀਤਾ, ਤਾਂ ਆਹ ਥੋੜਾ ਫਰਕ ਤਾਂ ਹੈਗਾ ਆ। ਆਰਕੀਟੈਕਚਰ ਦੇਖਿਆ ਕਿੰਨਾ ਵਧੀਆ ਆ, ਹੈਨਾ?
ਆਰਕੀਟੈਕਚਰ ਬਹੁਤ ਵਧੀਆ ਆ। ਹਾਂ, ਹੈਗਾ ਵੀ ਨਾਲੇ ਪਤਾ ਜੇ ਦੂਰੋਂ ਖੜੇ ਹੋ ਤਾਂ ਇੰਨਾ ਵੱਡਾ ਨਹੀਂ ਲੱਗਦਾ, ਤੁਰ ਕੇ ਦੇਖੋ ਕਿੰਨਾ ਕਾਫੀ ਵੱਡਾ ਆ।
ਨਾ ਨਾ ਨਾ, ਤੁਰ ਕੇ ਪਤਾ ਲੱਗਦਾ ਕਿ ਵਧੀਆ ਆ। ਦੇਖੋ ਇੱਥੋਂ ਥੱਲੇ ਪਾਣੀ ਵੀ ਦਿਸਦਾ ਆ।
ਹਾਂ, ਸਹੀ ਗੱਲ ਆ। ਨਾਲੇ ਬਿਜ਼ੀ ਵੀ ਕਿੰਨਾ ਆ।
ਦੇਖੋ ਆਰਕੀਟੈਕਚਰ ਇਹਨਾਂ ਦਾ।
ਹਾਂ, ਵਾਹ ਜੀ ਵਾਹ। ਇਹ ਕਿੰਨੇ ਕਦੋਂ ਦਾ ਬਣਿਆ ਹੋਇਆ?
ਇਹਦੀ ਕੰਸਟਰਕਸ਼ਨ ਅਠਾਰਾਂ ਸੌ ਨੱਬੇ ਦੇ ਨੇੜੇ ਖਤਮ ਹੋਈ ਸੀਗੀ।
ਅਠਾਰਾਂ ਸੌ ਨੱਬੇ ਦਾ ਬਣਿਆ ਹੋਇਆ, ਸੌ ਸਾਲ ਤੋਂ ਉੱਤੇ ਦਾ।
ਕਹਿ ਲਓ ਕਹਿ ਲਓ ਸੱਤ ਅੱਠ ਸਾਲ ਉਸ ਤੋਂ ਪਹਿਲਾਂ ਕੰਸਟਰਕਸ਼ਨ ਸੀ, ਅਠਾਰਾਂ ਸੌ ਨੱਬੇ ਦੇ ਨੇੜੇ, ਇੱਕ ਦੋ ਸਾਲ ਗਲਤ ਹੋ ਸਕਦਾ ਹੈ, ਪਰ ਇਹਦੇ ਨੇੜੇ ਹੀ ਸੀਗਾ।
ਹਾਂ, ਕਾਫੀ ਪੁਰਾਣਾ ਹੈ।
ਉਦੋਂ ਪੂਰਾ ਇਹਨਾਂ ਦਾ ਐਮਪਾਇਰ ਦਾ ਜ਼ੋਰ ਸੀਗਾ ਇਹਨਾਂ ਦਾ ਜਦੋਂ ਬਣਿਆ ਸੀਗਾ।
ਹਾਂ ਹਾਂ ਹਾਂ,
ਇੱਥੋਂ ਸ਼ਿਪਸ ਆਉਂਦੀਆਂ ਹੁੰਦੀਆਂ ਸੀਗੀਆਂ, ਤਾਂ ਇਹ ਬ੍ਰਿਜ ਚੱਕ ਵੀ ਹੋ ਜਾਂਦਾ ਆ,
ਫਿਰ ਸਾਰਾ ਬੰਦ ਕਰਦੇ ਉੱਤੇ ਇਹਦੇ ਤੁਰਨਾ ਜਿਹੜਾ।
ਤੁਰਨਾ ਬੰਦ ਕਰ ਦਿੰਦੇ।
ਹਾਂ ਹਾਂ,
ਤਾਂ ਇੱਕ ਬਹੁਤ ਫੇਮਸ ਇਨਸੀਡੈਂਟ ਹੈ ਇੱਥੇ, ਇੱਕ ਵਾਰੀ ਬੱਸ ਕ੍ਰਾਸ ਕਰਦੀ ਸੀਗੀ ਤਾਂ ਬ੍ਰਿਜ ਚੱਕ ਹੋ ਗਿਆ ਸੀਗਾ, ਤਾਂ ਬੱਸ ਡਰਾਈਵਰ ਨੇ ਬੱਸ ਲੰਘਾਤੀ ਸੀਗੀ।
ਓਹੋ, ਅੱਛਾ,
ਬਹੁਤ ਫੇਮਸ ਇਨਸੀਡੈਂਟ ਹੈ, ਜੇ ਪਿਕਚਰ ਹੋ ਵੀ ਮੈਂ ਮੈਂ ਓਵਰਲੇ ਕਰ ਦੂੰਗਾ।
ਹਾਂ ਹਾਂ ਹਾਂ। ਪਰ ਸਾਰੇ ਜਿੱਦਾਂ ਬੱਸ ਠੀਕ ਰਹੀ, ਕੁਛ ਹੋਇਆ ਨਹੀਂ ਬੱਸ ਨੂੰ?
ਨਹੀਂ ਨਹੀਂ, ਬਚਾ ਲਿਆ ਸਾਰਿਆਂ ਨੂੰ। ਬੱਸ ਡਰਾਈਵਰ ਵੀ ਥੋੜਾ ਦੇਸੀ ਬੰਦਾ ਹੋਣਾ, ਸੋਚਿਆ ਮੈਂ ਬਚਾ ਲੈਂਦਾ।
ਆਹ ਹਾਂ, ਸਹੀ ਗੱਲ ਹੈ।
ਇੱਥੋਂ ਦੇਖੋ, ਆ ਦੇਖੋ ਆਰਕੀਟੈਕਚਰ ਬ੍ਰਿਜ ਦਾ।
ਕਿੰਨਾ ਪੱਥਰ ਦੇਖੋ ਕਿੰਨੇ ਕਮਾਲ ਦੇ ਲੱਗਦੇ। ਜੇ ਤੁਸੀਂ ਜ਼ੂਮ ਕਰਕੇ ਦੇਖੋ ਆਰਕੀਟੈਕਚਰ ਇਸ ਦਾ, ਦੇਖੋ ਡੀਟੇਲ ਦੇਖੋ ਕਿੰਨਾ ਵਧੀਆ ਆ,
ਹਾਂਜੀ,
ਹੈਨਾ? ਸ਼ੀਸ਼ੇ
ਬਹੁਤ ਵਧੀਆ ਹੈ।
ਕਿੰਨੇ ਖੂਬਸੂਰਤ ਲੱਗਦੇ, ਜਿੱਦਾਂ ਚਰਚ ਦੇ ਹੁੰਦੇ ਆ।
ਇਹਦੇ ਉੱਤੇ ਚੜ੍ਹ ਸਕਦੇ ਆ? ਇਹਦੇ ਉੱਤੇ ਜਾ ਸਕਦੇ ਆ?
ਜਾ ਸਕਦੇ ਆ, ਜਾ ਸਕਦੇ ਆ।
ਹਾਂ।
ਜੇ ਤੁਸੀਂ ਟਿਕਟ ਲਵੋ ਅੰਦਰ ਜਾ ਸਕਦੇ ਆ, ਇਹਦੇ ਉੱਤੇ ਜਾ ਸਕਦੇ। ਪਰ ਇਹਦੇ ਦੇਖੋ ਇਹਦੀ ਡਿਜ਼ਾਈਨ, ਇਹਦੀ ਆਰਕੀਟੈਕਚਰ ਨਾ ਦੇ ਹਰੇਕ, ਜਿੱਦਾਂ ਲੰਡਨ ਦੇ ਬ੍ਰਿਜ ਕਾਫੀ ਆ। ਦੇਖੋ ਜੇ ਅੱਗੇ ਥੋੜਾ ਇੱਥੋਂ ਵੀ ਦਿਸਦਾ ਹੋਊਗਾ, ਗਾਹਾਂ ਜਾ ਕੇ ਵੀ ਬ੍ਰਿਜ ਆ ਜਿੱਥੇ ਬੱਸ ਜਾਂਦੀ ਆ, ਤਾਂ ਉਸ ਤੋਂ ਅੱਗੇ ਵੀ ਆ, ਤਾਂ ਫਿਰ ਗਾਹਾਂ ਕਈ ਵਾਟਰਲੂ ਬ੍ਰਿਜ ਆ ਜਾਂਦਾ, ਲੰਡਨ ਬ੍ਰਿਜ ਹੈਗਾ ਆ, ਤਾਂ ਕਈ ਤਰ੍ਹਾਂ ਦੇ ਬ੍ਰਿਜਸ ਹੈਗੇ ਆ।
ਹੂੰ ਹਾਂ
ਪਰ ਆਹ ਦੇਖ, ਆਹ ਬ੍ਰਿਜ ਅਸਲੀ ਬ੍ਰਿਜ ਸ਼ਾਨਦਾਰ ਜਿਹੜਾ ਹੈ ਨਾ, ਸਭ ਤੋਂ ਖੂਬਸੂਰਤ ਆ ਆਹ, ਕਿਉਂਕਿ ਇਹਦੀ ਆਰਕੀਟੈਕਚਰ ਵੀ ਵਧੀਆ ਆ, ਤਾਂ ਵੈਸੇ ਹੀ ਆਹ ਲੈਂਡਮਾਰਕ ਬਣ ਗਿਆ ਇੱਥੇ ਦਾ।
ਹਾਂਜੀ ਹਾਂਜੀ
ਥੱਲੇ ਆ ਕੇ ਕਿੰਨਾ ਵਧੀਆ ਵਿਊ ਆਉਂਦਾ ਆ, ਠੀਕ ਹੈ?
ਹਾਂ, ਕਿੰਨਾ ਸੋਹਣਾ ਲੱਗਦਾ ਹੈ।
ਬ੍ਰਿਜ ਕਿੰਨਾ ਵਧੀਆ ਲੱਗਦਾ ਇੱਥੋਂ। ਪਰ ਦੇਖੋ ਮੈਂ ਦਿਖਾਏ ਸੀਗਾ ਇਹ ਜਿਹੜੇ ਪਿਲਰ ਆ, ਪਿਲਰ ਕਿੰਨੇ ਤਕੜੇ ਆ।
ਹਾਂਜੀ ਹਾਂਜੀ, ਕਾਫੀ ਤਕੜੇ ਬਣਾਏ ਇਹਨਾਂ ਨੇ ਪਿੱਲਰ।
ਆਹ ਦੇਖੋ ਇਹਨਾਂ ਨੇ ਪਿਲਰ, ਇਹਨਾਂ ਨੇ ਇੱਥੋਂ ਪੂਰਾ ਪਤਾ ਲੱਗਦਾ, ਮੈਂ ਸਾਈਡ ਤੋਂ ਦੇਖਿਆ ਸੀਗਾ, ਪਰ ਆਹ ਦੇਖੋ ਪੂਰੇ ਪਿਲਰ, ਇੱਥੋਂ ਪਤਾ ਲੱਗਦਾ ਕਿ ਕੰਸਟਰਕਸ਼ਨ ਕਿਸ ਤਰ੍ਹਾਂ ਦੀ ਆ।
ਜਿਹੜੀ ਇਹ ਨਦੀ ਆ, ਰਿਵਰ ਆ, ਕਿੰਨੀ ਕੁ ਲੰਬੀ ਆ, ਕਿਹੜੀ ਜਗ੍ਹਾ?
ਰਿਵਰ ਟੈਮਸ ਇਹ ਤਾਂ ਬਹੁਤ ਟਾਊਨਸ ਕ੍ਰਾਸ, ਸਿਟੀਜ਼ ਕ੍ਰਾਸ ਕਰਦੀ ਆ।
ਹਾਂ,
ਇੱਕ ਤਾਂ ਸਾਡੇ ਨੇੜੇ ਹੈਗਾ ਆ, ਜਦੋਂ ਅਸੀਂ ਵਿੰਡਜ਼ਰ ਜਾਈਦਾ ਆ, ਆਕਸਫੋਰਡ ਤੱਕ ਵੀ ਹੈਗੀ ਆ, ਫਿਰ ਜਾ ਕੇ ਈਸਟ ਵੱਲ ਵੀ ਜਾਂਦੀ ਆ।
ਹਾਂ, ਉੱਥੇ ਵੀ ਹੈਗੀ ਆ,
ਸੋ ਕਾਫੀ ਵੈਸੇ ਇੱਕ ਵਲੌਗ ਬਣਾਉਂਗੇ ਰਿਵਰ ਟੈਮਸ ਦੀ, ਹਨਾ, ਕਿੱਥੋਂ ਕਿੱਥੋਂ ਜਾਂਦੀ ਰਿਵਰ ਟੈਮਸ।
ਸਾਰੇ ਪਾਸੇ ਜਾਂਦੀ ਹੈ। ਹਾਂ, ਕਿੱਥੇ ਕਿੱਥੇ ਹੈ।
ਤਾਂ ਇਹਦਾ ਵੈਸੇ ਜਿੱਥੋਂ ਸ਼ੁਰੂ ਹੁੰਦੀ ਤੇ ਜਿੱਥੇ ਅਖੀਰ ਤੇ ਜਿੱਥੇ ਖਤਮ ਹੁੰਦੀ ਆ।
ਹੂੰ ਹੂੰ
ਪਰ ਆਹ ਦੇਖੋ, ਆਹ ਸਵਾਦ ਹੈ ਲੰਡਨ ਦਾ।
ਪਰ ਇਹਦੇ ਉੱਤੇ ਹੁਣ ਲੰਡਨ ਲੰਡਨ 'ਚ ਹੀ ਕਾਫੀ ਬ੍ਰਿਜ ਬਣੇ ਹੋਣੇ ਆ ਨਾ,
ਕਿੱਦਾਂ
ਜਿੱਦਾਂ ਹੁਣ ਆਹ ਟਾਵਰ ਬ੍ਰਿਜ ਆ, ਅਗਾਂਹ ਜਾ ਕੇ ਲੰਡਨ ਬ੍ਰਿਜ ਆ, ਹੋਰ ਛੋਟੇ ਛੋਟੇ ਬ੍ਰਿਜ ਬਣੇ ਆ, ਬਹੁਤ ਬਣੇ ਹੋਣੇ ਆ।
ਹੋਰ ਹੈਗੇ ਆ, ਗ੍ਰੀਨਿਚ ਬ੍ਰਿਜ ਆ, ਮਿਲੇਨੀਅਮ ਬ੍ਰਿਜ ਆ, ਬਹੁਤ ਸਾਰੇ ਆ।
ਹੂੰ ਹੂੰ ਹੂੰ
ਪਰ ਇਹਦੀ ਚਲੋ ਇਹਦੀ ਲੁੱਕ, ਇਹਦੀ ਲੁੱਕ ਦੇ ਨਾਲ ਇਹਨੇ, ਕਿਉਂਕਿ ਇਹਦੇ ਨਾਲ ਮਸ਼ਹੂਰੀ ਵੀ ਬਹੁਤ ਹੋ ਜਾਂਦੀ ਹੈ ਕਿ ਜਦੋਂ ਇਹ ਬ੍ਰਿਜ ਕਿਸੇ ਚੀਜ਼ 'ਤੇ ਦਿਖਾਉਂਦੇ ਫਿਰ ਪਤਾ ਲੱਗ ਜਾਂਦਾ। ਜਿੱਦਾਂ ਬਿਗ ਬੈਨ ਆ, ਬਿਗ ਬੈਨ ਦਿਖਾਉਂਦੇ ਲੰਡਨ ਦਾ, ਉਹਦੇ ਨਾਲ ਵੀ ਪਤਾ ਲੱਗ ਜਾਂਦਾ ਕਿ ਲੰਡਨ ਆ।
ਹਾਂ ਹਾਂ ਹਾਂ,
ਇਹਦੇ ਨਾਲ ਵੀ ਪਤਾ ਲੱਗ ਜਾਂਦਾ ਕਿ ਲੰਡਨ ਹੈਗਾ ਆ।
ਪਤਾ ਲੱਗ ਜਾਂਦਾ ਲੰਡਨ। ਸਹੀ ਗੱਲ।
ਪਰ ਦੇਖੋ ਨਦੀ ਠੀਕ ਲੱਗਦੀ ਹੈ, ਬੋਟ ਟ੍ਰਿਪ ਹੋਵੇ ਅੱਜ, ਕਾਫੀ ਕਾਮ ਆ ਪਾਣੀ।
ਹਾਂ, ਮੈਂ- ਮੌਸਮ ਵੀ ਬਹੁਤ ਵਧੀਆ, ਟੈਂਪਰੇਚਰ ਬਹੁਤ ਵਧੀਆ,
ਮੌਸਮ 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 ਹੈਗਾ ਖੜਾਕੇਦਾਰ, ਖੜਾਕੇਦਾਰ ਮੌਸਮ ਆ।
ਕੜਾਕੇਦਾਰ।
ਉੱਥੇ ਗਾਹਾਂ ਜਾ ਕੇ ਦੇਖੋ ਨੇਵੀ ਦੀ ਸ਼ਿਪ ਵੀ ਪੁਰਾਣੀ ਰੱਖੀ ਹੋਆ, ਉਹ ਦੇਖੋ।
ਜਿਹੜੀ ਉਹ ਵਿਚਾਲੇ ਖੜੀ ਆ, ਉਹ ਚੱਲਦੀ ਨਹੀਂ ਆ,
ਹਾਂ, ਉਹ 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 ਸ਼ੋਅ ਲਈ ਰੱਖੀ ਆ ਹੁਣ, ਤੁਸੀਂ ਜਾ ਸਕਦੇ ਆ, ਟਿਕਟ ਖਰੀਦ ਕੇ ਜਾ ਕੇ ਸ਼ਿਪ ਦੇਖ ਸਕਦੇ ਆ।
ਉਹ ਪਰਮਾਨੈਂਟ ਉੱਥੇ ਪਾਰਕ ਰਹਿੰਦੀ ਹੈ।
ਪਰਮਨੈਂਟ ਰਾਇਲ ਨੇਵੀ ਦੀ ਸ਼ਿਪ ਆ। ਆਹੀ ਆ ਜਿਹੜੀ ਜਾ ਰਹੀ, ਇਹ ਇਸ ਪਾਸੇ ਨਹੀਂ ਦੀਂਦੀ।
ਹਾਂ,
ਆ ਬੋਟ ਆ ਰਹੀ ਆ ਤਾਂ ਸਾਰਾ ਬ੍ਰਿਜ ਚੱਕ ਹੋ ਗਿਆ।
ਵਾਹ ਜੀ ਵਾਹ, ਆਹ ਦੇਖੋ ਤਾਂ ਬਿਲਕੁਲ ਚੱਕ ਹੋ ਗਿਆ।
ਅਸੀਂ ਗੱਲ ਗੱਲ ਕਰਦੇ ਵੀ ਸੀਗੇ ਕਿ ਬ੍ਰਿਜ ਚੱਕ ਹੋ ਜਾਂਦਾ ਆ।
ਹਾਂ, ਵਿੱਚੋਂ ਖੁੱਲਦਾ ਆ, ਉਹਨੂੰ ਖਿੱਚ ਕੇ ਲਿਆ ਰਹੇ ਆ।
ਬੋਟ ਆਹ ਵਾਰਸ਼ਿਪ ਵਾਰਸ਼ਿਪ ਨੂੰ ਲਿਆ ਰਹੇ, ਰੱਸੀ ਵੀ ਦਿੰਦੀ ਆ। ਦੇਖੋ
ਹਾਂ, ਵਾਹ ਜੀ ਵਾਹ।
ਦੇਖੋ ਰੱਸੀ। ਮੈਂ ਸੋਚਿਆ ਕੱਲੀ ਟੱਗ ਬੋਟ ਆ, ਪਰ ਵਾਰਸ਼ਿਪ ਵੀ ਨਾਲ ਹੀ ਆ।
ਹਾਂ, ਉੱਥੇ ਮਿਲਟਰੀ ਵਾਲੇ ਕੀ ਆ ਉੱਤੇ ਖੜੇ ਜਿਹੜੇ?
ਨੇਵੀ ਵਾਲੇ ਆ, ਨੇਵੀ ਵਾਲੇ ਤਾਂ ਉੱਥੇ ਬੈਂਡ ਮਿਊਜ਼ਿਕ ਵੀ ਵਜਾਉਂਦੇ ਆ, ਡਰਮ ਸੁਣਦੇ ਆ।
ਨੇਵੀ ਵਾਲੇ ਆ। ਆ ਲੋਕ ਲੋਕ ਉਹਨਾਂ ਨੂੰ ਵੇਵ ਵੀ ਕਰ ਰਹੇ ਆ। ਜਦੋਂ ਫਿਰ ਵੱਡੀ ਆਏ ਨੇ, ਵੱਡੀ ਬੋਟ ਲੰਘਣੀ ਤਾਂ ਉਹਨਾਂ ਨੇ ਖੋਲਿਆ ਹਨਾ, ਨਹੀਂ ਤਾਂ ਛੋਟੀਆਂ ਵਾਲੀਆਂ ਤਾਂ ਥੱਲੋਂ ਦੀ ਨਿਕਲ ਜਾਂਦੀਆਂ ਐ।
ਥੱਲੇ ਉਹਦੀ ਚਲ ਜਾਣੀ ਆ। ਆਹ ਤਾਂ ਕਾਫੀ
ਵਾਹ ਜੀ ਵਾਹ, ਤਾਂ ਵੱਖਰਾ ਨਾ। ਇੱਕ ਜਹਾਜ਼, ਇੱਕ ਜਹਾਜ਼ ਕਹਿੰਦੀ ਹੈ, ਇੱਕ ਬੋਟ ਨਿਕਲ ਗਈ ਆ, ਆ ਵੱਡਾ ਸ਼ਿਪ ਜਾ ਰਿਹਾ, ਇਹਦੇ ਪਿੱਛੇ ਇੱਕ ਹੋਰ ਆ, ਤਿੰਨ ਜਾ ਰਹੇ ਇਕੱਠੇ ਇਹ।
ਤਿੰਨ ਇਹਨਾਂ ਨੇ ਜਾਣਾ ਇਹਨਾਂ ਨੇ।
ਹਾਂ,
ਇੱਕ ਦੇਖੋ ਇੱਥੇ ਛੋਟੀ ਜਿਹੀ ਬੋਟ ਇਹਦੇ ਨਾਲ ਵੀ ਹੈਗੀ ਆ, ਪਰ ਇਹ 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 ਇਹਨੇ ਸਾਈਡ ਤੇ ਨਿਕਲ ਜਾਣਾ।
ਇਹਨੂੰ ਤਾਂ ਲੱਗਦਾ ਥੱਲੋਂ ਦੀ ਨਿਕਲ ਜਾਣਾ ਦੂਜੇ ਪਾਸੇ ਦੀ। ਓ ਭਾਰਤ ਮਾਤਾ ਕੀ ਜੈ ਕਰਦੇ ਆ, ਜੈ।
ਦੇਖੋ ਜਗ੍ਹਾ ਜਗ੍ਹਾ ਤਾਂ ਕਾਫੀ ਹੈ ਕ੍ਰਾਸ ਕਰਨ ਲਈ। ਉਹ ਤਾਂ ਉਹ ਤਾਂ ਉੱਥੇ ਹੀ ਉਡੀਕ ਕਰਨੀ ਪੈਣੀ ਹੈ ਦੂਸਰੇ ਪਾਸੇ ਜਾਣ ਦੀ।
ਹਾਂ, ਇਹ ਕਿੰਨੀ ਵਧੀਆ ਚੀਜ਼ ਆ ਨਾ, ਬੰਦ ਹੋ ਜਾਂਦਾ ਆ, ਖੁੱਲ ਜਾਂਦਾ ਆ, ਸਾਰਾ ਟ੍ਰੈਫਿਕ ਵੀ ਜਾਮ ਹੋਣਾ ਆ।
ਸਾਰਾ ਕੁਝ ਹੀ ਰੁਕਿਆ ਆ, ਗੱਡੀਆਂ ਵੀ ਰੁਕੀਆਂ, ਬੰਦੇ ਵੀ ਰੁਕੇ, ਬਸ ਇਕੱਲੀ ਚਿੜੀਆਂ ਹੀ ਆ ਜਿਹੜੀ ਜਾ ਸਕਦੀਆਂ,
ਹਾਂ, ਸਹੀ ਗੱਲ ਆ, ਜਾਂ ਸ਼ਿਪ ਜਾ ਸਕਦੇ।
ਜਾਂ ਸ਼ਿਪ ਉਹ ਵੀ ਚਲ ਗਈ।
ਹੂੰ,
ਦੇਖੋ ਹੁਣ ਥੱਲੇ ਆ ਕੇ ਵੈਸੇ ਇੱਕ ਗੱਲ ਆ, ਜਗ੍ਹਾ ਬ੍ਰਿਜ ਚੱਕ ਕੇ ਹੀ ਬਣਦੀ ਆ, ਨਹੀਂ ਤਾਂ ਹੁਣ ਹੁਣ ਪਤਾ ਲੱਗਦਾ ਕਿੰਨਾ ਨੀਵਾਂ ਆ।
ਹਾਂ, ਕਿੰਨਾ ਨੀਵਾਂ ਹੈ, ਸਹੀ ਗੱਲ ਆ। ਕਿੰਨੇ ਪਿਆਰ ਨਾਲ ਇਕੱਠਾ ਹੋ ਰਿਹਾ ਨਾ, ਦੇਖੋ ਹੌਲੀ ਹੌਲੀ,
ਦੇਖੋ ਹੌਲੀ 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 ਜਿੱਦਾਂ ਹਨਾ, ਹੌਲੀ ਹੌਲੀ ਤੇ ਕੋਈ ਜਾਂ ਤਸੱਲੀ ਦੇ ਨਾਲ ਹਨਾ, ਜਿੱਦਾਂ ਹਨਾ ਤਸੱਲੀ ਦੇ ਨਾਲ ਜਦੋਂ ਚਾਹ ਬਣਾਈ ਦੀ ਹੁੰਦੀ ਆ ਕਿ ਥੋੜਾ ਜਿਹਾ ਗੈਸ ਕਰ ਦਈਦਾ ਆ ਤਾਂ ਮਿੱਠੀ ਅੱਗ ਹੋਵੇ ਤਾਂ ਚਾਹ ਰਿੱਝਦੀ ਹੋਵੇ, ਇਸ ਤਰ੍ਹਾਂ ਹੌਲੀ ਹੌਲੀ ਕੰਮ ਬ੍ਰਿਜ ਦਾ ਵੀ ਹੋ ਰਿਹਾ ਆ।
ਕੋਈ ਰਸ਼ ਨਹੀਂ ਹੈਗਾ। ਹਾਂ, ਸਹੀ ਗੱਲ ਹੈ।
ਤਾਂ ਜੋੜ ਉਹਦੀ ਆ ਚੱਲੀ ਹੁਣ, ਤਾਂ ਥੱਲੇ ਹੁਣ ਬਣ ਚੱਲਾ।
ਆ ਲਓ ਜੀ,
ਦੇਖੋ ਜੁੜ ਪਿਆ। ਬਹੁਤ ਕੁਝ ਦੇਖ ਲਿਆ ਹੈ, ਮਜ਼ਾ ਆ ਗਿਆ।
ਮੈਨੂੰ ਤਾਂ ਮਜ਼ਾ ਆ ਗਿਆ ਅੱਜ ਦੇਖ ਕੇ ਜਦੋਂ ਬ੍ਰਿਜ ਓਪਨ ਹੋਇਆ।
ਇੱਥੇ ਬ੍ਰਿਜ ਖੁੱਲਦਾ ਤਾਂ ਬੰਦ ਹੋਇਆ ਹੈ।
ਹਾਂਜੀ, ਬੰਦ ਹੋਇਆ। ਹੁਣ ਦੇਖੋ ਉੱਥੇ ਬੱਸ ਜਾ ਰਹੀ, ਉੱਥੇ ਜਿਹੜਾ ਤਾਂ ਚੱਕਿਆ ਹੋਇਆ ਸੀ, ਥੋੜਾ ਚਿਰ ਹੋਇਆ।
ਸਹੀ ਗੱਲ ਹੈ, ਬੱਸ ਜਾ ਰਹੀ ਆ। ਆ ਦੇਖੋ ਬੱਸ
ਕਿੰਨੇ ਲੋਕੀ ਆ ਰਹੇ, ਕਿਉਂਕਿ ਪਹਿਲਾਂ ਖੜੇ ਸੀ ਵਿਚਾਰੇ।
ਆ ਰਹੇ ਜਾ ਰਹੇ, ਰਸ਼ ਚੰਗਾ ਹੋ ਗਿਆ।
ਹਾਂ
ਚਲੋ, ਆ ਸੀਗੀ ਸਾਡੀ ਟਾਵਰ ਬ੍ਰਿਜ ਦੀ ਵਲੌਗ। ਇਹ ਟਾਵਰ ਬ੍ਰਿਜ ਆ, ਲੰਡਨ ਬ੍ਰਿਜ ਨਹੀਂ ਹੈਗਾ।
ਹਾਂਜੀ,
ਗਲਤੀ ਦੇ ਨਾਲ ਲੰਡਨ ਬ੍ਰਿਜ ਨਾ ਕਿਹਾ ਕਰੋ, ਕਿਉਂਕਿ ਹਜੇ ਵੀ ਬਹੁਤ ਲੋਕੀ ਮੈਨੂੰ ਕਹਿੰਦੇ ਲੰਡਨ ਬ੍ਰਿਜ ਦੇਖਣਾ, ਲੰਡਨ ਬ੍ਰਿਜ ਦੇਖਣਾ। ਨਹੀਂ, ਟਾਵਰ ਬ੍ਰਿਜ ਦੇਖਣਾ।
ਇਹਨੂੰ ਟਾਵਰ ਬ੍ਰਿਜ ਭਲਾ ਕਿਉਂ ਕਹਿੰਦੇ?
ਟਾਵਰ ਹੈਗੇ ਆ ਕਿਉਂਕਿ ਟਾਵਰਸ ਹੈਗੇ ਇੱਥੇ। ਇੱਥੇ ਪਹਿਲਾਂ ਬੰਦ ਕਰਦੇ ਹੁੰਦੇ ਸੀਗੇ ਲੋਕਾਂ ਨੂੰ ਇਹਦੇ ਵਿੱਚ।
ਅੱਛਾ, ਇਹਦੇ ਵਿੱਚ ਓਹੋ ਹੋ,
ਤਾਂ ਵੈਸੇ ਟਾਵਰ ਆਫ ਲੰਡਨ ਵੀ ਇੱਥੇ ਨਾਲ ਹੀ ਹੈ, ਇੱਥੇ ਵੀ ਬੰਦ ਕਰਦੇ ਹੁੰਦੇ ਸੀਗੇ। ਤਾਂ ਅਸੀਂ ਕਿਸੇ ਨੂੰ ਨਾ ਬੰਦ ਕਰੀਏ, ਖੁੱਲੇ ਖੁੱਲੇ ਰਹੋ, ਜੀਓ ਤਾਂ ਜੀਣ ਦਿਓ।
ਠੀਕ ਠੀਕ, ਸਹੀ ਗੱਲ ਹੈ।
ਤਾਂ ਸਾਨੂੰ ਦਿਓ ਇਜਾਜ਼ਤ, ਮਿਲਦੇ ਹਾਂ ਅਗਲੇ ਵਲੌਗ 'ਚ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ,
ਰੱਬ ਰਾਖਾ।
ਰੱਬ ਰਾਖਾ।